ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਹਮੇਸ਼ਾ ਸੁਣਦੇ ਆ ਰਹੇ ਹਾਂ ਬਚਪਨ ਤੋਂ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾ ਕੇ ਸ਼ਹੀਦ ਕੀਤਾ ਗਿਆ, ਜਦ ਕਿ ਅਸਲ ਕਹਾਣੀ ਕੁਝ ਹੋਰ ਹੈ। ਜੋ ਜੋ ਤਸੀਹੇ ਛੋਟੇ ਸਾਹਿਬਜ਼ਾਦਿਆਂ ਨੇ ਸਹੇ, ਉਹ ਕੋਈ ਬਹੁਤ ਵੱਡਾ ਦਲੇਰ ਆਦਮੀ ਵੀ ਸਹਿਣੋਂ ਘਬਰਾਏਗਾ, ਉਹ ਨਾਮ ਸੁਣ ਕੇ ਘਬਰਾਏਗਾ, ਉਹ ਦੇਖ ਕੇ ਉਹ ਦ੍ਰਿਸ਼ ਤੁਹਾਡੀਆਂ ਅੱਖਾਂ 'ਚ ਪਾਣੀ ਆ ਜਾਏਗਾ, ਤੁਸੀਂ ਥਰ ਥਰ ਕੰਬਣ ਲੱਗ ਜਾਓਗੇ ਵੀ ਐਡੇ ਤਸੀਹੇ ਝੱਲ ਗਏ ਉਹ, ਐਡੀ ਛੋਟੀ ਉਮਰੇ ਐਡਾ ਜਿਗਰਾ। ਮੈਂ ਅੱਜ ਤੁਹਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਅਸਲ ਦਿਖਾਉਣਾ, ਅਸਲ ਦੱਸਦਾ, ਅਤੇ ਇਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸਾਖੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਸਾਖੀ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੋਣੀ ਚਾਹੀਦੀ ਆ। ਇਹ ਮੇਰਾ ਫਰਜ਼ ਬਣਦਾ, ਤੁਹਾਡਾ ਵੀ। ਮਾਤਾ ਗੁਜਰੀ ਜੀ ਦੇ ਨਾਲ ਵਿਛੜੇ ਸਿੱਖ ਭਾਈ ਦੋਨਾ ਸਿੰਘ ਹਡੂਰੀਆ ਦੀ ਬ੍ਰਿਜ ਭਾਸ਼ਾ ਵਿੱਚ ਲਿਖੀ ਕਿਤਾਬ ਕਥਾ ਗੁਰੂ ਸੂਤਨ ਜੀ ਦੇ ਅਨੁਸਾਰ ਛੋਟੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਲਗਾ ਕੇ ਤੋਰ ਕੇ ਮੋਰਿੰਡੇ ਤੋਂ ਲਿਆਂਦਾ ਗਿਆ ਸੀ। 9 ਪੋਹ ਦੀ ਰਾਤ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਵਿਖੇ ਕਾਲ ਕੋਠੜੀ ਵਿੱਚ ਭੁੱਖੇ ਰੱਖਿਆ ਗਿਆ ਸੀ ਤੇ ਕੋਈ ਕੱਪੜਾ ਦਿੱਤਾ ਨਹੀਂ ਸੀ ਗਿਆ। ਠੰਡ ਵਿੱਚ ਸਾਰੀ ਰਾਤ ਉਸ ਕਾਲ ਕੋਠੜੀ, ਠੰਡੀ ਜ਼ਮੀਨ, ਸਿਰੇ ਦੀ ਠੰਡ ਵਿੱਚ ਉਹਨਾਂ ਨੇ ਬਿਨਾਂ ਕੱਪੜੇ, ਬਿਨਾਂ ਕੁਛ ਖਾਧੇ ਪੀਤੇ ਕੱਟੀ। 10 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਂਦਾ ਗਿਆ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਉਸ ਸਮੇਂ ਠੰਡੇ ਬੁਰਜ ਦੇ ਥੱਲਿਓਂ ਪਾਣੀ ਵਗਦਾ ਸੀ, ਜਿਸ ਨਾਲ ਹਵਾ ਟਕਰਾ ਕੇ ਉੱਪਰ ਵੱਲ ਆਉਂਦੀ ਸੀ। ਤੇ ਕਹਿੰਦੇ ਨੇ ਕਿ ਜੇ ਅੱਤ ਦੀ ਜਦੋਂ ਗਰਮੀ ਹੁੰਦੀ ਸੀ ਨਾ, ਉਦੋਂ ਵੀ ਉਹ ਹਵਾ ਜਿਹੜੀ ਸੀ ਕੰਬਣੀ ਲਾ ਦਿੰਦੀ ਸੀ। ਤੇ ਸੋਚੋ ਵੀ ਆਹ ਪੋਹ ਦੇ ਮਹੀਨੇ ਦੀ ਠੰਡ 'ਚ ਉਹ ਹਵਾ ਕਿੰਨੀ ਕੁ ਠੰਡ ਕਰਦੀ ਹੋਊਗੀ, ਤਾਂ ਵੀ ਉਹਨਾਂ ਦਾ ਸਿਦਕ ਨਹੀਂ ਟੁੱਟਾ। ਮਾਤਾ ਜੀ ਤੇ ਬੱਚੇ ਠੰਡੇ ਫਰਸ਼ ਉੱਪਰ ਬੈਠ ਗਏ। ਮਾਤਾ ਜੀ ਕੋਲ ਸਿਰਫ ਬੱਚਿਆਂ ਦੇ ਥੋੜ੍ਹੇ ਜਿਹੇ ਕੱਪੜੇ ਸਨ। ਉਸ ਰਾਤ ਉਹਨਾਂ ਨੂੰ ਖਾਣਾ ਖਾਣ ਲਈ ਫਿਰ ਕੁਝ ਨਹੀਂ ਦਿੱਤਾ ਗਿਆ। 2 ਦਿਨਾਂ ਬਾਅਦ ਉਹਨਾਂ ਨੂੰ ਕਚਹਿਰੀ ਪੇਸ਼ ਕੀਤਾ ਗਿਆ। ਡਾਕਟਰ ਗੰਡਾ ਸਿੰਘ ਜੀ ਅਨੁਸਾਰ ਸਾਹਿਬਜ਼ਾਦਿਆਂ ਦੀ ਨੱਕ ਦੀਆਂ ਟੋਟਰੀਆਂ ਲਾਲ ਹੋ ਗਈਆਂ ਸਨ, ਬੁੱਲ੍ਹ ਨੀਲੇ, ਹੱਥ ਠੰਡ ਨਾਲ ਬੇਹਾਲ ਪਏ ਸਨ। ਪਰ ਫਿਰ ਵੀ ਉਹ ਸਾਹਿਬਜ਼ਾਦੇ ਨਹੀਂ ਮੰਨੇ, ਉਹਨਾਂ ਨੇ ਈਨ ਨਹੀਂ ਮੰਨੀ, ਉਹ ਨਹੀਂ ਝੁਕੇ ਸਰਹੰਦ ਦੇ ਨਵਾਬ ਮੂਹਰੇ। ਤਾਂ ਫਿਰ ਸ਼ੁਰੂ ਹੋਏ ਤਸੀਹੇ। ਇੱਕ ਖਮਚੀ, ਤੁਸੀਂ ਸੁਣਿਆ ਹੋਣਾ, ਤੂਤ ਦੀ ਪਤਲੀ ਜਿਹੀ ਛੀਟੀ ਹੁੰਦੀ, ਲੈ ਕੇ ਸਾਹਿਬਜ਼ਾਦਿਆਂ ਨੂੰ ਕੁੱਟਿਆ ਤਾਂ ਜੋ ਸੱਟ ਲੱਗਣ ਨਾਲ ਇਸਲਾਮ ਕਬੂਲ ਕਰ ਲੈਣ, ਮੁਸਲਮਾਨ ਬਣ ਜਾਣ। ਤੁਹਾਨੂੰ ਪਤਾ ਹੈ ਉਹਨਾਂ ਛੀਟੀਆਂ ਦੀ ਮਾਰ ਨਾਲ ਉਹਨਾਂ ਦਾ ਮਾਸ ਉੱਭਰ ਗਿਆ ਸੀ ਤੇ ਕੋਮਲ ਸਰੀਰ ਉੱਪਰ ਨਿਸ਼ਾਨ ਪੈ ਗਏ ਸੀ। ਉਹ ਸਾਹਿਬਜ਼ਾਦੇ ਜਿਹੜੇ ਬਚਪਨ ਚੋਂ ਇੱਦਾਂ ਰਹੇ, ਬੜੇ ਲਾਡਾਂ ਨਾਲ ਪਲੇ, ਹਰ ਵੇਲੇ ਅੱਗੇ ਪਿੱਛੇ ਸੇਵਾਦਾਰ ਹੁੰਦੇ ਸੀ, ਉਹ ਸਾਹਿਬਜ਼ਾਦਿਆਂ ਦਾ ਮਾਸ ਉੱਭਰ ਆਇਆ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਇਸਲਾਮ ਕਬੂਲ ਨਹੀਂ ਕੀਤਾ, ਹਾਰ ਨਹੀਂ ਮੰਨੀ, ਡਟੇ ਰਹੇ।
ਲੇਕਿਨ ਸਰਹੰਦ ਦਾ ਨਵਾਬ ਵਜ਼ੀਰ ਖਾਨ ਉੱਥੇ ਵੀ ਰੁਕਿਆ ਨਹੀਂ। ਇਸ ਸਜ਼ਾ ਤੋਂ ਬਾਅਦ ਉਹਨੂੰ ਮਾਤਾ ਜੀ ਕੋਲ ਵਾਪਸ ਭੇਜਿਆ ਤੇ ਅਗਲੇ ਦਿਨ ਦੋਨਾਂ ਸਾਹਿਬਜ਼ਾਦਿਆਂ ਨੂੰ ਪਿੱਪਲ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ। ਇਹ ਵੀ ਗੁਰੂ ਕੀ ਸੂਤਨ ਕਥਾ ਵਿੱਚ ਲਿਖਿਆ ਹੋਇਆ ਹੈ। ਸਾਹਿਬਜ਼ਾਦਿਆਂ ਦੀਆਂ ਉਂਗਲਾਂ ਵਿੱਚ ਪੁਲੀਤੇ ਪਤਾ ਹੋਣਾ ਤੁਹਾਨੂੰ, ਰੱਖ ਕੇ ਅੱਗ ਲਗਾਈ ਗਈ, ਚਮੜੀ ਸੜਨ ਨਾਲ ਸਾਹਿਬਜ਼ਾਦੇ ਡੋਲ ਜਾਣ। ਇਹ ਗੱਲ ਵੀ ਡਾਕਟਰ ਗੰਡਾ ਸਿੰਘ ਨੇ ਦੱਸੀ ਹੈ। ਅਖੀਰ 12 ਪੋਹ ਨੂੰ ਜਦੋਂ ਆਖਰੀ ਕਚਹਿਰੀ ਲੱਗੀ, ਜਦੋਂ ਕਾਜੀ ਨੇ ਫਤਵਾ ਦੇਣ ਲਈ ਕਿਹਾ ਤਾਂ ਸਾਹਿਬਜ਼ਾਦਿਆਂ ਦਾ ਕਸੂਰ ਕੋਈ ਨਾ ਮਿਲਿਆ। ਇਸ ਵਕਤ ਫਿਰ ਸੁੱਚਾ ਨੰਦ ਨੇ ਗੰਦਾ ਕਿਰਦਾਰ ਨਿਭਾਇਆ, ਆਪਣੀ ਔਕਾਤ ਦਿਖਾਈ ਤੇ ਆਪਣੀ ਚਲਾਕੀ ਨਾਲ ਸਾਹਿਬਜ਼ਾਦਿਆਂ ਨੂੰ ਸਵਾਲ ਕੀਤੇ ਤੇ ਕਿਹਾ, ਜੇ ਤੁਹਾਨੂੰ ਛੱਡ ਦੇਵਾਂਗੇ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਕਿਹਾ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਵਾਂਗੇ ਤੇ ਸਿੰਘ ਇਕੱਠੇ ਕਰਾਂਗੇ, ਇਸ ਸੂਬੇ ਸਰਹੰਦ ਦਾ ਸਿਰ ਲਾਹਵਾਂਗੇ। ਸੁੱਚਾ ਨੰਦ ਨੇ ਕਿਹਾ, ਫੇਰ ਫੜੇ ਗਏ ਫਿਰ ਕੀ ਕਰੋਗੇ? ਉਹਨਾਂ ਨੇ ਕਿਹਾ, ਇਸ ਸੂਬੇ ਦਾ ਸਿਰ ਲਾਹਾਂਗੇ। ਸੁੱਚਾ ਨੰਦ ਨੇ ਕਿਹਾ, ਜੇ ਫੇਰ ਫੜੇ ਗਏ ਤਾਂ ਅਖੀਰ ਸਾਹਿਬਜ਼ਾਦਾ ਜੋਰਾਵਰ ਸਿੰਘ ਨੇ ਕਿਹਾ ਕਿ ਐ ਸੁੱਚਾ ਨੰਦ, ਜਿੰਨਾ ਚਿਰ ਇਸ ਰਾਜ ਦੀ ਜੜ੍ਹ ਨਹੀਂ ਪੱਟੀ ਜਾਂਦੀ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਜਾਂ ਤਾਂ ਇਸ ਰਾਜ ਦੀ ਜੜ੍ਹ ਨਹੀਂ ਪੱਟੀ ਜਾਂਦੀ ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ, ਅਸੀਂ ਲੜਦੇ ਰਹਾਂਗੇ। ਚਾਰੇ ਪਾਸਿਓਂ ਆਵਾਜ਼ ਆਈ, ਕਹਿੰਦੇ ਇਹ ਤਾਂ ਬਾਗੀ ਨੇ, ਹਕੂਮਤ ਦੇ ਬਾਗੀ ਨੇ, ਇਹਨਾਂ ਹਕੂਮਤ ਦੇ ਬਾਗੀਆਂ ਨੂੰ ਸਜ਼ਾ ਦਿੱਤੀ ਜਾਵੇ। ਕਾਜੀ ਨੇ ਕਿਹਾ, ਇਹਨਾਂ ਹਕੂਮਤ ਦੇ ਬਾਗੀਆਂ ਨੂੰ ਨੀਹਾਂ 'ਚ ਚੜ੍ਹਾ ਦਿਓ। ਫੈਸਲਾ ਸੁਣਾ ਦਿੱਤਾ ਗਿਆ। ਮਾਤਾ ਜੀ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਕੱਲ੍ਹ ਨੂੰ ਅਸੀਂ ਨੀਹਾਂ ਵਿੱਚ ਚਿਣਵਾ ਦਿੱਤੇ ਜਾਵਾਂਗੇ। ਮਾਤਾ ਜੀ ਨੇ ਆਪਣੀ ਸਾਰੀ ਉਮਰ ਦੀ ਸੇਵਾ ਭਾਵਨਾ ਤੇ ਰੱਬੀ ਕਮਾਈ ਉਸ ਰਾਤ ਆਪਣੇ ਪੋਤਿਆਂ ਤੇ ਲਾ ਦਿੱਤੀ। ਇਤਿਹਾਸ ਦੱਸਦਾ ਹੈ ਕਿ ਸ਼ਹਾਦਤ ਤੇ ਜਾਣ ਤੋਂ ਪਹਿਲਾਂ ਮਾਤਾ ਜੀ ਨੇ ਗਠੜੀ ਵਿੱਚੋਂ ਨੀਲਾ ਚੋਲਾ, ਨੀਲੇ ਚੋਲੇ ਛੋਟੇ ਸਾਹਿਬਜ਼ਾਦਿਆਂ ਦੇ ਪਾਏ, ਦਸਤਾਰਾਂ ਸਜਾਈਆਂ, ਦੋਹਾਂ ਦਾ ਮੱਥਾ ਚੁੰਮ ਕੇ ਵਿਦਾ ਕੀਤਾ। ਸੋਹਣ ਸਿੰਘ ਸੀਤਲ ਅਨੁਸਾਰ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਥੋੜ੍ਹਾ ਅੱਗੇ ਜਾ ਕੇ ਮਾਤਾ ਜੀ ਵੱਲ ਵੇਖਦੇ ਹਨ ਤੇ ਕਹਿੰਦੇ ਹਨ, ਦਾਦੀ ਜੀ, ਮਾਤਾ ਜੀ, ਅਕਾਲ ਚਲਾਣੇ ਤੋਂ ਬਾਅਦ ਵੀ ਸਾਨੂੰ ਕਦੇ ਇਕੱਲਿਆਂ ਨਹੀਂ ਛੱਡਿਆ। ਦਾਦੀ ਜੀ ਨੂੰ ਕਿਹਾ, ਮਾਤਾ ਜੀ, ਦਾਦਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਵੀ ਤੂੰ ਸਾਨੂੰ ਕਦੇ ਇਕੱਲੀ ਨਹੀਂ ਛੱਡਿਆ, ਹੁਣ ਵੀ ਸਾਡੇ ਪਿੱਛੇ ਪਿੱਛੇ ਆ ਜਾਣਾ। ਦੋਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ। ਕੰਧ ਗਿਰ ਗਈ ਤੇ ਸਾਹਿਬਜ਼ਾਦੇ ਬੇਹੋਸ਼ ਹੋਣ ਤੇ ਹੋਸ਼ ਵਿੱਚ ਆਉਣ ਤੇ ਖੰਜਰ ਦੇ ਤਿੱਖੇ, ਖੰਜਰ ਕਿੱਥੇ ਤਿੱਖੇ ਕਰ ਰਹੇ ਜੱਲਾਦਾਂ ਨੇ ਦੁਬਾਰਾ ਫੇਰ ਪੁੱਛਿਆ ਕਿ ਇਸਲਾਮ ਕਬੂਲ ਕਰੋਗੇ? ਅਜੇ ਵੀ ਮੌਕਾ ਹੈ। ਤੇ ਆਵਾਜ਼ ਆਈ, सच को मिटाओगे तो मिटोगे जहान से, डरता नहीं अकाल किसी शहंशाह की शान से, उपदेश अपना सुन लो ज़रा दिल के कान से, कह रहे हम तुम्हें खुदा की ज़ुबान से।
ਦੋਹਾਂ ਸਾਹਿਬਜ਼ਾਦਿਆਂ ਨੂੰ ਸ਼ਾਸ਼ਨ ਬੇਗ ਤੇ ਵਾਸ਼ਨਾ ਬੇਗ ਜੱਲਾਦ ਨੇ ਆਪਣੇ ਗੋਡਿਆਂ ਥੱਲੇ ਲਿਆ। 10:45 ਤੋਂ 11:30 ਦੇ ਸਮੇਂ ਸਾਹ ਦੀ ਨਲੀ ਕੱਟ ਕੇ ਸ਼ਹੀਦ ਕੀਤਾ ਗਿਆ। ਇਤਿਹਾਸਿਕ ਗ੍ਰੰਥ ਬੰਸਾਵਲੀ ਵਿੱਚ ਲਿਖਿਆ ਗਿਆ ਹੈ ਕਿ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ 2 ਤੇ 2.5 ਮਿੰਟ ਵਿੱਚ ਸ਼ਹੀਦ ਹੋ ਗਏ। ਬਾਬਾ ਫਤਿਹ ਸਿੰਘ ਜੀ ਅੱਧੀ ਘੜੀ 12 ਮਿੰਟ ਉਹਨਾਂ ਦੇ ਚਰਨ ਹਿਲਦੇ ਰਹੇ ਤੇ ਫਿਰ ਰੁਕ ਗਏ। ਇਸ ਤਰ੍ਹਾਂ ਦਲੇਰੀ ਨਾਲ ਛੋਟੇ ਸਾਹਿਬਜ਼ਾਦਿਆਂ ਨੇ ਉਹ ਮਿਸਾਲ ਕਾਇਮ ਕੀਤੀ ਜੋ ਦੁਨੀਆ ਦੇ ਇਤਿਹਾਸ ਵਿੱਚ ਵੀ ਤੁਹਾਨੂੰ ਮਿਲ ਨਹੀਂ ਸਕਦੀ। ਐਡੀ ਵੱਡੀ ਸ਼ਹਾਦਤ ਕਦੇ ਕਿਸੇ ਨੇ ਨਹੀਂ ਦਿੱਤੀ ਤੇ ਨਾ ਹੀ ਹਿੰਮਤ ਹੋਊਗੀ ਐਡੇ ਛੋਟੇ ਉਮਰੇ। ਰੌਂਗਟੇ ਖੜ੍ਹੇ ਹੋ ਜਾਂਦੇ ਆ ਜਦੋਂ ਇਹ ਗੱਲਾਂ ਸੁਣਦੇ ਆ। ਇਸ ਤਰ੍ਹਾਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਕਬੂਲ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।